ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਕਾਫੀ ਦਿਨਾਂ ਬਾਅਦ ਆਪਾਂ ਆਪਣੇ ਖੇਤ ਦਾ ਵਲੌਗ ਪਾਉਣ ਜਾ ਰਹੇ ਹਾਂ ਜੀ। ਖੇਤ ਆਏ ਹੋਏ ਆ, ਨਾਰਮਲ ਵੀ ਆਉਂਦੇ ਆ, ਆਪਣਾ ਕੰਮ ਹੀ ਆ ਜੀ ਖੇਤ ਆਉਣਾ ਰੋਜ਼। ਤੇ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜੀ ਆਪਣੇ ਏਰੀਏ ਦੇ ਵਿੱਚ ਪੰਜਾਬ ਦੇ ਦੂਜੇ ਏਰੀਆ ਨਾਲੋਂ ਜਿਹੜੀ ਵੱਧ ਫਸਲ ਬੀਜੀ ਜਾਂਦੀ ਆ ਉਹਦੇ ਬਾਰੇ। ਇਹ ਬੀਜੀ ਨਹੀਂ ਜਾਂਦੀ, ਤਕਰੀਬਨ ਇੱਕ ਵਾਰੀ ਬੀਜਦੀ ਹੈ ਤੇ ਫਿਰ ਖੇਤਾਂ ਦੇ ਵਿੱਚ ਆਪਣੇ ਆਪ ਦੁਬਾਰੇ ਉੱਗਣ ਲੱਗ ਜਾਂਦੀ ਹੈ ਜੀ। ਬਾਕੀ ਟਮਾਟਰਾਂ ਬਾਰੇ, ਕਣਕ ਝੋਨੇ ਬਾਰੇ ਤਾਂ ਮੈਂ ਨਾਰਮਲ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਾ ਜੀ। ਟਮਾਟਰਾਂ ਬਾਰੇ ਕੁਝ ਖਾਸ ਸੀ ਤੇ ਕਣਕ ਝੋਨੇ ਦੀ ਖੇਤੀ ਜਿਹੜੀ, ਚਲੋ ਉਹ ਤਾਂ ਨਾਰਮਲ ਚੱਲਦੀ, ਉਹਦੇ ਬਾਰੇ ਸਾਰਿਆਂ ਨੂੰ ਪਤਾ ਹੈ। ਤੇ ਬਣੇ ਰਹੋ ਜੀ ਵਲੌਗ ਦੇ ਐਂਡ ਤੱਕ ਤੇ ਦੱਸਿਓ ਫਿਰ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਜੀ ਆਪਣਾ ਅੱਜ ਦਾ ਇਹ ਵਲੌਗ ਜੀ। ਤੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਉਹ ਖਾਸ ਫਸਲ ਜਿਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਜੀ। ਲਓ ਜੀ, ਕਰੋ ਚੈੱਕ, ਆਹ ਲੱਗੀ ਹੋਈ ਹੈ ਆਪਣੇ ਖੇਤ ਵਿੱਚ ਬੂਟੀ। ਇਹ ਮਤਲਬ ਸਾਡੇ ਏਰੀਏ, ਮਾਲਵੇ ਦੇ ਏਰੀਏ ਦੇ ਵਿੱਚ, ਪਟਿਆਲਾ ਏਰੀਏ ਦੇ ਵਿੱਚ ਕਾਫੀ ਲਗਾਈ ਜਾਂਦੀ ਹੈ। ਵੈਸੇ ਹੋਰ ਥਾਵਾਂ ਤੇ ਵੀ ਮਤਲਬ ਜ਼ਿਮੀਂਦਾਰ ਭਰਾ ਇਹਨੂੰ ਬੀਜਦੇ ਨੇ। ਮਤਲਬ ਜ਼ਿਆਦਾ ਕਰਕੇ ਇਹ ਮਟਰਾਂ ਵਾਲੀ ਪੈਲੀ ਦੇ ਵਿੱਚ ਆਪਣੇ ਆਪ ਹੋ ਜਾਂਦੀ। ਜਦੋਂ ਇੱਕ ਸਾਲ ਲਾਈਏ, ਫਿਰ ਅਗਲੇ ਸਾਲ ਫਿਰ ਦੁਬਾਰਾ ਆਪਣੇ ਆਪ ਹੋ ਜਾਂਦੀ ਜੀ। ਆਹ ਦੇਖੋ, ਕਰੋ ਚੈੱਕ ਜੀ, ਇਹ ਆ ਬੂਟੀ। ਤੇ ਤਕਰੀਬਨ ਮਈ ਦੇ ਵਿੱਚ ਜਿਹੜੀ ਇਹ ਫਸਲ ਆ, ਇਹਦਾ ਮਤਲਬ ਧਾਨ ਲੈ ਲਿਆ ਜਾਂਦਾ ਹੈ ਤੇ ਇਹਦਾ ਜਿਹੜਾ ਮਤਲਬ ਕਾਸ਼ਤਕਾਰੀ ਦਾ ਟਾਈਮ ਉਹ ਨਿਬੜ ਜਾਂਦਾ। ਹੁਣ ਜਿਵੇਂ ਆਪਣੇ ਜਨਵਰੀ ਦੇ ਤਕਰੀਬਨ ਅੱਧ ਦੇ ਵਿੱਚ ਆਪਣੇ ਮਟਰ ਆ ਜਿਹੜੇ, ਉਹਨਾਂ ਦਾ ਕੰਮ ਨਿਬੜ ਗਿਆ ਸੀਗਾ ਜੀ, ਮਟਰ ਤੋੜ ਲਏ ਸੀਗੇ ਜੀ। ਤੇ ਮਟਰਾਂ ਦੇ ਵਿੱਚ ਫਿਰ ਆਪਣੇ ਆਪ ਦੁਬਾਰਾ ਜਿਹੜੀ ਮਤਲਬ ਬੂਟੀ ਆ ਹੋਈ ਤਾਂ ਉਹਦੀ ਆਪਾਂ ਗਡਾਈ ਕਰਾ ਕੇ ਥੋੜ੍ਹੀ ਜਿਹੀ ਵਿਰਲੀ ਵੀ ਕਰਾਉਣੀ ਪੈਂਦੀ ਹੈ ਜੀ। ਤੇ ਵਿਰਲੀ ਕਰਾਉਣ ਤੋਂ ਬਾਅਦ ਫਿਰ ਇਹਨੂੰ ਮਤਲਬ ਯੂਰੀਆ ਪਾਇਆ ਜਾਂਦਾ ਜੀ, ਤੇ ਜਿਹਦੇ ਨਾਲ ਇਹਦਾ ਥੋੜ੍ਹਾ ਕੱਦ ਖਿੱਚਿਆ ਜਾਂਦਾ ਜੀ, ਲੰਬੀ ਹੋ ਜਾਂਦੀ ਹੈ ਫਿਰ ਬੂਟੀ। ਤੇ ਤਕਰੀਬਨ ਜਨਵਰੀ, ਫਰਵਰੀ, ਮਾਰਚ ਤੇ ਅਪ੍ਰੈਲ, ਮਈ ਦੇ ਵਿੱਚ ਤਿਆਰ ਹੋ ਜਾਂਦੀ ਹੈ ਜੀ। ਸਾਢੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਇਹ ਫਸਲ ਆ ਤਿਆਰ ਹੋ ਜਾਂਦੀ ਹੈ ਜੀ, ਤੇ ਜ਼ਿਆਦਾ ਲੰਮਾ ਟਾਈਮ ਜਿਹੜੀ ਆ ਨਹੀਂ ਲੈਂਦੀ ਗੀ। ਮੈਂ ਵਿੱਚ ਜਾ ਕੇ ਬਿਲਕੁਲ ਦਿਖਾਨਾ ਜੀ ਤੁਹਾਨੂੰ ਖੇਤ ਦੇ। ਇਸ ਤਰ੍ਹਾਂ ਦਾ ਕੱਦ ਦੇਖੋ ਜੀ ਤੁਸੀਂ, ਆਹ ਵਾਲੇ ਟਾਂਡੇ ਦਾ ਕਹਿ ਲਓ ਜਾਂ ਮਤਲਬ ਕਿੰਨਾ ਲੰਬਾ ਹੈ ਇਸ ਬੂਟੇ ਦਾ ਜੀ। ਤੇ ਏਡੀ ਏਡੀ ਹੋ ਜਾਂਦੀ ਹੈ ਤੇ ਬੰਦੇ ਨੂੰ ਵਿੱਚੋਂ ਮਤਲਬ ਕਿ ਤਕਰੀਬਨ ਸਾਢੇ ਤਿੰਨ ਚਾਰ ਚਾਰ ਫੁੱਟ ਦੇ ਨੇੜੇ ਇਹਦਾ ਕੱਦ ਚਲ ਜਾਂਦਾ ਜੀ, ਤੇ ਬੰਦੇ ਨੂੰ ਵਿੱਚੋਂ ਲੰਘਣਾ ਔਖਾ ਹੋ ਜਾਂਦਾ, ਕਿਉਂਕਿ ਇਹ ਇੱਕ ਦੂਜੇ ਦੇ ਵਿੱਚ ਬਾਅਦ ਚ ਆ ਦੇਖੋ ਜੀ ਫਸਣਾ ਸ਼ੁਰੂ ਹੋ ਜਾਂਦੇ ਜੀ। ਜਿਹੜੇ ਇਹਦੇ ਡੱਕੇ ਕਹਿ ਲਓ ਜਾਂ ਇਹਦੇ ਜਿਹੜੇ ਮਤਲਬ ਜਿੰਨੇ ਵੀ ਇਹ ਟਾਹਣੀਆਂ ਇਹਦੀਆਂ ਨਿੱਕੀਆਂ ਨਿੱਕੀਆਂ ਨਿਕਲਦੀਆਂ ਨੇ। ਤੇ ਆਹ ਜਿਹੜਾ ਇਹ ਝਾੜ ਬਣਨਾ ਜੀ ਮੁੜ ਕੇ ਸੁੱਕ ਕੇ। ਅਜੇ ਫਿਲਹਾਲ ਇਹਨੂੰ ਦੋ ਤਿੰਨ ਪਾਣੀ ਜਿਹੜੇ ਉਹ ਲੱਗਣਗੇ, ਤਿੰਨ ਪਾਣੀ ਤਾਂ ਘੱਟ ਤੋਂ ਘੱਟ ਲੱਗਣਗੇ ਜੀ। ਆਹ ਖਾਲ ਜੀ, ਇਹਨੂੰ ਖੁੱਲ੍ਹਾ ਪਾਣੀ ਛੱਡ ਦਈਦਾ ਤੇ ਇਸ ਤਰ੍ਹਾਂ ਇੱਕ ਨੱਕੇ ਤੋਂ ਇੱਧਰਲਾ ਪਾਸਾ ਭਰ ਜਾਂਦਾ ਜੀ, ਫਿਰ ਇੱਕ ਦੂਜੇ ਨੱਕੇ ਤੋਂ ਇੱਧਰਲਾ ਪਾਸਾ ਭਰ ਜਾਂਦਾ। ਤੇ ਬਾਕੀ ਇਹਦੀ ਵਰਤੋਂ ਆ ਜਿਹੜੀ ਉਹ ਜ਼ਿਆਦਾ ਦਵਾਈਆਂ ਦੇ ਵਿੱਚ ਕਹਿੰਦੇ ਵੀ ਕੀਤੀ ਜਾਂਦੀ ਹੈ। ਹਾਂਜੀ, ਜੇ ਗੱਲ ਕਰੀਏ ਆਪਾਂ ਖਾਦ ਦੀ ਤਾਂ ਇਹਨੂੰ ਘੱਟੋ ਘੱਟ ਦੋ ਵਾਰ ਤਾਂ ਜਿਹੜਾ ਯੂਰੀਆ ਪਾਉਣਾ ਪੈਂਦਾ ਤੇ ਤਿੰਨ ਵਾਰ ਵੀ ਪਾਉਣਾ ਪੈ ਜਾਂਦਾ ਜੀ। ਸੋ ਤਾਂ ਜੋ ਇਹਦਾ ਕੱਦ ਜਿਹੜਾ ਵੱਧ ਸਕੇ ਤੇ ਇਹਨੂੰ ਜਿਹੜੀ ਖੁਰਾਕ ਥੋੜ੍ਹੀ ਬਹੁਤ ਜਿਵੇਂ ਵੀ ਜੋ ਇਹਦੀ ਜ਼ਰੂਰਤ ਆ ਉਹ ਪੂਰੀ ਹੋ ਸਕੇ। ਤੇ ਬਾਕੀ ਗੱਲ ਕਰੀਏ ਰੇਟ ਦੀ, ਪਿਛਲੇ ਸਾਲ ਤਾਂ ਅੱਠ ਤੋਂ ਨੌ ਹਜ਼ਾਰ ਦੇ ਵਿੱਚ ਰੇਟ ਸੀਗਾ ਜੀ। ਬਾਕੀ ਰੇਟ ਘਟਦਾ ਵੱਧਦਾ ਰਹਿੰਦਾ, ਪਰ ਮਤਲਬ ਕਿ ਮਟਰਾਂ ਤੋਂ ਬਾਅਦ ਜੇ ਆਪਾਂ ਕਣਕ ਦੀ ਥਾਂ ਤੇ ਲਾਉਂਦੇ ਆ ਜੀ, ਤੇ ਇਹ ਕਣਕ ਤੋਂ ਚੰਗੀ ਹੋਈ ਰਹਿ ਜਾਂਦੀ ਹੈ ਜੀ, ਵਧੀਆ ਝਾੜ ਨਿਕਲਦਾ, ਕਿਉਂਕਿ ਕੁਝ ਵੱਟਤ ਜਿਹੜੀ ਹੈ ਜ਼ਿਮੀਂਦਾਰ ਭਰਾਵਾਂ ਨੂੰ ਮਟਰਾਂ ਤੋਂ ਵੀ ਹੋ ਜਾਂਦੀ ਹੈ ਤੇ ਬਾਕੀ ਕੁਝ ਇਹਦੇ ਤੋਂ ਵੀ ਵੱਟਤ ਹੋ ਜਾਂਦੀ ਹੈ ਜੀ। ਤੇ ਔਸਤਨ ਘੱਟ ਤੋਂ ਘੱਟ ਜੇ ਲਾਈਏ ਇੱਕ ਏਕੜ ਦੀ, ਇਹ ਪੰਜਾਹ ਸੱਠ ਹਜ਼ਾਰ ਦੀ ਤਾਂ ਤਕਰੀਬਨ ਹੋ ਹੀ ਜਾਂਦੀ ਹੈ ਜੀ, ਇਹ ਤੋਂ ਘੱਟ ਨਹੀਂ ਜਾਂਦੀ। ਤੇ ਬਾਕੀ ਮੌਸਮ ਦੀ ਮਾਰ ਨਾ ਪਵੇ, ਜਿਵੇਂ ਕਿਸੇ ਵੇਲੇ ਹਨੇਰੀ ਚੱਲ ਜਾਂਦੀ ਹੈ ਜੀ, ਹਨੇਰੀਆਂ ਦੇ ਵਿੱਚ ਜਿਹੜਾ, ਕਿਉਂਕਿ ਆਹ ਵੇਖੋ ਦਾਣਾ ਇਹਦਾ ਬਹੁਤ ਬਰੀਕ ਹੈ ਜੀ, ਮਹੀਨ ਹੁੰਦਾ ਦਾਣਾ ਜੀ ਬਹੁਤ, ਤੇ ਇਹ ਖਰਾਬ ਹੋ ਜਾਂਦਾ ਜੀ, ਉੱਡ ਜਾਂਦਾ, ਉਹਦੇ ਨਾਲ ਮਤਲਬ ਝੜ ਜਾਂਦੀ ਹੈ, ਤਾਂ ਉਹਦੇ ਨਾਲ ਥੋੜ੍ਹਾ ਬਹੁਤ ਘਾਟਾ ਪੈ ਸਕਦਾ, ਨਹੀਂ ਤੇ ਵਧੀਆ ਇਹਦੀ ਔਸਤ ਵੀ ਵਧੀਆ ਨਿਕਲਦੀ ਹੈ ਤੇ ਬਾਕੀ ਰੇਟ ਵੀ ਠੀਕ ਰਹਿੰਦਾ ਜੀ। ਕੋਈ ਜ਼ਿਆਦਾ ਖਰਚਾ ਨਹੀਂ, ਇੱਕ ਦੋ ਵਾਰੀ ਗਡਾਈ ਹੁੰਦੀ ਹੈ ਜੀ, ਜ਼ਿਆਦਾ ਸੰਘਣੀ ਹੋਵੇ ਤੇ ਵਿਰਲੀ ਕਰਾਉਣੀ ਪੈਂਦੀ ਹੈ। ਤੇ ਬਾਕੀ ਰਹੀ ਗੱਲ ਤੁਹਾਨੂੰ ਦੱਸਤਾ ਝਾੜ ਦੀ ਜੀ, ਝਾੜ ਵੀ ਠੀਕ ਨਿਕਲਦਾ। ਤੇ ਯੂਰੀਆ ਦੇ ਦੋ ਤਿੰਨ ਥੈਲੇ ਜੇ ਲੱਗ ਗਏ ਤੇ ਤਾਂ ਕੋਈ ਜ਼ਿਆਦਾ ਨਹੀਂ ਏਕੜ ਪਿੱਛੇ ਜੀ। ਸੋ ਇੰਨਾ ਇਹਦਾ ਇਹ ਹਿਸਾਬ ਕਿਤਾਬ ਹੈ ਜੀ ਇਹ ਫਸਲ ਦਾ। ਹੁਣ ਇਹਨੂੰ ਜਿਵੇਂ ਜਿਵੇਂ ਗਰਮੀ ਵੱਧਦੀ ਜਾਊਗੀ, ਉਵੇਂ ਉਵੇਂ ਪਾਣੀ ਥੋੜ੍ਹੀ ਛੇਤੀ ਲਾਉਣਾ ਪਊਗਾ ਜੀ। ਪਾਣੀ ਵੀ ਮਤਲਬ ਕੋਈ ਇਹ ਨਹੀਂ ਕਿ ਆਪਾਂ ਹਫ਼ਤੇ ਬਾਅਦ ਜਾਂ ਚਾਰ ਪੰਜ ਦਿਨ ਬਾਅਦ ਲਾਉਣਾ, ਤਕਰੀਬਨ ਦਸ ਬਾਰਾਂ ਦਿਨ ਤਾਂ ਘੱਟੋ ਘੱਟ ਲੰਘ ਹੀ ਜਾਂਦੇ ਆ ਜੀ, ਜਦੋਂ ਆਪਾਂ ਪੂਰੀ ਗਰਮੀ 'ਚ ਪਾਣੀ ਲਾਉਣਾ। ਜਿਵੇਂ ਸਿਆਲੀ ਦਿਨ ਸੀ ਫਰਵਰੀ ਮਾਰਚ ਦੇ ਵਿੱਚ, ਫਰਵਰੀ ਦੇ ਵਿੱਚ ਤੇ ਮਾਰਚ ਦੇ ਵਿੱਚ, ਹੁਣ ਜਿਵੇਂ ਮਾਰਚ ਚੱਲ ਰਹੀ, ਇੱਥੇ ਪਾਣੀ ਇਹਨੂੰ ਥੋੜ੍ਹਾ ਵੱਧ ਲਾਉਣੇ ਪੈਂਦੇ ਆ। ਤੇ ਫਰਵਰੀ ਦੇ ਵਿੱਚ, ਜਨਵਰੀ 'ਚ ਜਿਵੇਂ ਠੰਡ ਸੀ, ਉਦੋਂ ਪਾਣੀ ਦੀ ਬਹੁਤੀ ਕੋਈ ਇਹਨੂੰ ਜ਼ਰੂਰਤ ਨਹੀਂ ਹੁੰਦੀ। ਇੱਧਰ ਆ ਗਈ ਜੀ ਸਰ੍ਹੋਂ। ਸਰ੍ਹੋਂ ਵੀ ਬਸ ਕੁਝ ਦਿਨ 'ਚ ਰੈਡੀ ਹੈ ਜੀ। ਸਰ੍ਹੋਂ ਕੱਟ ਲਈ ਜਾਏਗੀ ਤੇ ਸੁਕਾ ਕੇ ਫਿਰ ਇਹਨੂੰ ਝਾੜ ਲਾਂਗੇ ਜੀ। ਤੇ ਸਰ੍ਹੋਂ ਰੈਡੀ ਹੈ, ਉਹ ਦੂਰ ਤੱਕ ਸਰ੍ਹੋਂ ਜੀ। ਬਾਕੀ ਕਣਕਾਂ ਵੀ ਸਾਡੇ ਇੱਧਰ ਬਹੁਤ ਜਲਦੀ ਜਿਹੜੀਆਂ ਪੱਕ ਕੇ ਤਿਆਰ ਹੋ ਜਾਣਗੀਆਂ, ਲਾਲੀ ਮਾੜੀ ਮਾੜੀ ਫਿਰਨ ਲੱਗ ਗਈ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਇੱਕ ਹੋਰ ਚੀਜ਼, ਉਹ ਹੈਗੀ ਹੈ ਜੀ ਚੁਕੰਦਰ। ਚੁਕੰਦਰ ਵੀ ਤੁਸੀਂ ਦੇਖੀ ਹੋਵੇ ਸ਼ਾਇਦ ਪਹਿਲਾਂ ਕਾਫੀ ਥਾਂ ਤੇ, ਪਰ ਆਪਾਂ ਦਿਖਾਉਂਦੇ ਆ ਤੁਹਾਨੂੰ ਜੀ। ਆਹ ਨਾਲ ਆਪਣੇ ਨਾਲ ਦਿਆਂ ਨੇ, ਗਵਾਂਢੀਆਂ ਨੇ ਲਾਈ ਹੈ ਜੀ ਚੁਕੰਦਰ। ਤੇ ਸਲਾਦ ਵਾਸਤੇ ਇੱਥੋਂ ਲੈ ਲੂ ਜਾਈਦੀ ਹੈ ਜੀ। ਸਲਾਦ ਕਹਿੰਦੇ ਚੁਕੰਦਰ ਦਾ ਬਹੁਤ ਵਧੀਆ ਹੁੰਦਾ ਹੈ, ਬੜਾ ਗੁਣਕਾਰੀ ਹੁੰਦਾ ਹੈ, ਖਾਣਾ ਚਾਹੀਦਾ। ਤੇ ਚੁਕੰਦਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇੱਕ ਪੱਟ ਕੇ। ਆਹ ਦੇਖੋ ਜੀ, ਇਸ ਤਰ੍ਹਾਂ ਲੱਗਦੀ ਹੈ ਚੁਕੰਦਰ, ਧਰਤੀ 'ਚ ਤਿਆਰ ਹੁੰਦੀ ਹੈ। ਤੇ ਵੈਸੇ ਤਾਂ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿਵੇਂ ਇਹਦੀ ਕਾਸ਼ਤਕਾਰੀ ਹੁੰਦੀ ਹੈ, ਪਰ ਚਲੋ ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਵੀਰ ਭਰਾਵਾਂ ਨੂੰ, ਉਹ ਦੇਖ ਸਕਦੇ ਆ ਜੀ। ਆਹ ਸਾਰੀ ਉਹ ਸਾਹਮਣੇ ਤੱਕ ਚੁਕੰਦਰ ਲੱਗੀ ਹੋਈ ਹੈ ਜੀ। ਇਸ ਤਰ੍ਹਾਂ ਮਤਲਬ ਛੋਟੇ ਛੋਟੇ ਓਲੇ ਜਿਹੇ ਬਣਾ ਕੇ ਤੇ ਉਹਨਾਂ ਦੇ ਉੱਪਰ ਲਾਈ ਹੋਈ ਹੈ ਜੀ। ਚੈੱਕ ਕਰੋ ਚੁਕੰਦਰ। ਤੇ ਆਪਾਂ ਪੱਟ ਕੇ ਦੇਖਦੇ ਹਾਂ ਜੀ ਇੱਕ ਚੁਕੰਦਰ, ਵਧੀਆ ਜਿਹਾ ਪੀਸ। ਉਹ ਜਿਹੜਾ ਆਪਾਂ ਪਹਿਲਾਂ ਦੇਖਿਆ ਸਭ ਤੋਂ ਉਹੀ ਦੇਖਦੇ ਹਾਂ ਸਿਰੇ ਤੋਂ। ਆਹ ਦੇਖੋ ਜੀ ਚੁਕੰਦਰ, ਕਹਿੰਦੇ ਖੂਨ ਵਗੈਰਾ ਸਾਫ਼ ਕਰਦੀ ਹੈ ਜੀ ਤੇ ਬੜੀ ਬੈਨੀਫੀਸ਼ੀਅਲ। ਬਾਹਰੋਂ ਦੇਖੋ ਜੀ ਤੁਸੀਂ, ਐਨ ਲਾਲ ਪਈ, ਆਪਾਂ ਛਿੱਲ ਕੇ ਦੇਖਦੇ ਹਾਂ ਜੀ। ਦੇਖੋ, ਐਨ ਪੂਰਾ ਲੱਗਦਾ ਜਿਵੇਂ ਖੂਨ ਲੱਗ ਗਿਆ ਹੁੰਦਾ ਜੀ ਹੱਥ ਨੂੰ। ਤੇ ਕਹਿੰਦੇ ਆ ਵੀ ਬੜਾ ਇੱਕ ਲਾਭਕਾਰੀ ਹੈ ਜਿਹੜਾ ਸਲਾਦ ਇਹਦਾ ਹੁੰਦਾ ਜੀ, ਤੇ ਖਾਣਾ ਚਾਹੀਦਾ ਸਾਰਿਆਂ ਨੂੰ।
ਤੇ ਮੈਨੂੰ ਲੱਗਦਾ ਵੀ ਇਹਨੂੰ ਕੋਈ ਦਵਾਈਆਂ ਦੁਵਾਈਆਂ ਵੀ ਅੱਜ ਦੇ ਟਾਈਮ 'ਚ ਜਿਵੇਂ ਹੋਰ ਸਬਜ਼ੀਆਂ ਨੂੰ ਹੁੰਦੀਆਂ ਸਪਰੇਆਂ ਵਗੈਰਾ, ਇਹਨੂੰ ਇੰਨੀ ਸਪਰੇਅ ਵੀ ਨਹੀਂ ਹੁੰਦੀ, ਘੱਟ ਹੀ ਮਤਲਬ ਸਪਰੇਆਂ ਵਗੈਰਾ ਦਵਾਈਆਂ ਦੀ ਲੋੜ ਪੈਂਦੀ ਹੈ ਤੇ ਵਧੀਆ ਤਿਆਰ ਹੋ ਜਾਂਦੀ ਹੈ ਜੀ। ਖਾ ਖਾ ਕੇ ਮੈਨੂੰ ਲੱਗਦਾ ਰੰਗ ਪੂਰਾ ਲਾਲ ਹੋ ਜਾਊਗਾ ਬੰਦੇ ਦਾ ਜੇ ਖਾਂਦਾ ਰਵੇ ਪੰਦਰਾਂ ਵੀਹ ਦਿਨ। ਆ ਕੁਝ ਦਿਨ ਪਹਿਲਾਂ ਮੈਂ ਵੀਡੀਓ ਦੇਖ ਰਿਹਾ ਸੀਗਾ ਇੱਕ, ਤੇ ਉਹਦੇ 'ਚ ਕਹਿ ਰਹੇ ਸੀਗੇ ਕਿ ਜਿਹੜੀ ਆ ਚੁਕੰਦਰ ਆ, ਇਹ ਵੀਹ ਪੱਚੀ ਦਿਨ ਲਗਾਤਾਰ ਖਾ ਲਓ ਤੇ ਮਤਲਬ ਕਿ ਬੜੇ ਹੈਲਥ ਬੈਨੀਫਿਟ ਮਿਲਣਗੇ ਜੀ। ਤੇ ਅਲੱਗ-ਅਲੱਗ ਬਿਮਾਰੀਆਂ ਲਈ ਬਹੁਤ ਫਾਇਦੇਮੰਦ ਆ। ਕਮਜ਼ੋਰੀ ਵਗੈਰਾ, ਜਿਵੇਂ ਕਿਸੇ ਮਤਲਬ ਗੋਡੇ ਗੁੱਡੇ ਦੁਖਦੇ ਆ, ਸੁਸਤੀ ਪਈ ਰਹਿੰਦੀ ਆ, ਕੰਮ ਕਾਰ ਕਰਨ ਨੂੰ ਜੀਅ ਨਹੀਂ ਕਰਦਾ, ਉਹਦੇ ਲਈ ਕਹਿੰਦੇ ਵਧੀਆ ਹੁੰਦੀ ਹੈ ਜੀ। ਮੌਸਮ ਦੇਖੋ ਜੀ, ਅੱਜ ਹੈਗੀ ਹੈ ਜੀ ਸੋਲਾਂ ਤਰੀਕ ਤੇ ਮੌਸਮ ਪੂਰਾ ਗਰਮੀ ਵਾਲੇ ਪਾਸੇ ਨੂੰ ਆ ਗਿਆ ਜੀ। ਗਰਮੀ ਬਹੁਤ ਹੈ ਜੀ ਤੇ ਨਾਲ ਨਾਲ ਹਵਾ ਵੀ ਖੈਰ ਚੱਲ ਰਹੀ ਹੈ, ਪਰ ਗਰਮੀ ਬਹੁਤ ਹੀ ਹੈ ਜੀ। ਤੇ ਦੇਖੋ ਜੀ, ਆਸੇ-ਪਾਸੇ ਹਰਿਆਲੀ ਵਾਲਾ ਏਰੀਆ ਦੇਖ ਕੇ, ਖੇਤਾਂ 'ਚ ਆਣ ਕੇ ਬਹੁਤ ਮਨ ਖੁਸ਼ ਹੁੰਦਾ ਜੀ, ਬਹੁਤ <clears throat> ਸਕੂਨ ਮਿਲਦਾ ਜੀ। ਠੰਡ ਜਿਹੜੀ ਹੁਣ ਜਾ ਚੁੱਕੀ ਹੈ, ਗਲੇ ਗੁਲੇ ਜਿਹੜੇ ਖਰਾਬ ਹੋਏ ਸੀ ਹੁਣ ਠੀਕ ਹੋ ਜਾਣਗੇ ਜੀ। ਤੇ ਇਹ ਹੈ ਜੀ ਆਪਣੇ ਖੇਤਾਂ ਦਾ ਨਜ਼ਾਰਾ। ਬੂਟੀ ਆਪਾਂ ਤੁਹਾਨੂੰ ਦਿਖਾਤੀ ਹੈ ਜੀ। ਤੇ ਇੱਥੇ ਆਪਣਾ ਮਤਲਬ ਸਾਹਮਣੇ ਰੋਡ ਹੈ ਜੀ, ਰੋਡ ਤੋਂ ਸਿੱਧਾ ਆਪਣੇ ਮੋਟਰ ਵੱਲ ਨੂੰ, ਖੇਤ ਵੱਲ ਨੂੰ ਜਿਹੜਾ ਪਿਆ ਹੁੰਦਾ ਜੀ। ਦੋਵੇਂ ਪਾਸੇ ਖੇਤਾਂ ਨੂੰ ਆਪਣੇ ਤੋਂ ਜਿੱਧਰ ਜਿੱਧਰ ਖੇਤ ਹੈ ਜੀ, ਰਸਤਾ ਲੱਗਦਾ ਜੀ। ਹਾਂਜੀ, ਬੜੀ ਖੁਸ਼ੀ ਮਿਲਦੀ ਹੈ ਜਦੋਂ ਆਪਾਂ ਆਪਣੀਆਂ ਫਸਲਾਂ ਨੂੰ ਆਪਣੇ, ਮੈਂ ਤਾਂ ਇੱਕ ਹਿਸਾਬ ਦਾ ਹੀ ਸਮਝਦਾ ਵੀ ਇਹ ਸਾਡੀ ਵਿਰਾਸਤ ਨੇ ਇਹ ਚੀਜ਼ਾਂ ਜੀ। ਜਦੋਂ ਇਹੋ ਜਿਹੀਆਂ ਚੀਜ਼ਾਂ ਆਪਾਂ ਆਪਣਾ ਮੋਬਾਈਲ, ਮਤਲਬ ਪਬਲਿਕ ਦੇ, ਲੋਕਾਂ ਦੇ ਮੋਬਾਈਲ 'ਤੇ ਪਹੁੰਚਾਉਂਦੇ ਹਾਂ ਵੀਡੀਓ ਦੇ ਜ਼ਰੀਏ, ਜਾਂ ਜਿੰਨੀਆਂ ਵੀ ਐਲ ਈ ਡੀਜ਼ ਲੱਗੀਆਂ ਟੀ ਵੀ 'ਤੇ, ਕਿਤੇ ਵੀ ਆਪਾਂ ਨੂੰ ਸਾਰੇ ਦੇਖ ਰਹੇ ਆ, ਇਹ ਸਾਰੀਆਂ ਚੀਜ਼ਾਂ ਉੱਥੇ ਪਹੁੰਚਾ ਕੇ ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਤੁਹਾਡੇ ਸਾਰਿਆਂ ਕੋਲ। ਮੈਂ ਚਾਹੁੰਦਾ ਵੀ ਇਹ ਜਿਹੜੀ ਮਤਲਬ ਸਾਡੇ ਪੰਜਾਬ ਦੀਆਂ ਫਸਲਾਂ, ਸਾਰੇ ਸਾਰੇ ਆਲ ਇੰਡੀਆ ਦੇ ਵਿੱਚ, ਆਲ ਵਰਲਡ 'ਚ ਫਸਲਾਂ ਹੁੰਦੀਆਂ ਨੇ, ਪਰ ਮੇਰੀ ਇੱਛਾ ਕਿ ਜਿਹੜੀਆਂ ਆਪਣੇ ਖੇਤਾਂ ਦੇ ਵਿੱਚ, ਪੰਜਾਬ ਦੇ ਵਿੱਚ ਫਸਲਾਂ ਉਗਾਈਆਂ ਜਾਂਦੀਆਂ, ਉਹ ਵੀ ਯੂਟਿਊਬ 'ਤੇ ਹੋਣ, ਹਰ ਕੋਈ ਵੇਖ ਸਕੇ ਵੀ ਕਿਹੜੀ ਫਸਲ ਕਿਵੇਂ ਆ। ਜਿੱਥੋਂ ਤੱਕ ਵੀ ਹੁੰਦਾ ਵੱਧ ਤੋਂ ਵੱਧ ਨੌਲੇਜ ਆਪਾਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਾਰੀਆਂ ਫਸਲਾਂ ਬਾਰੇ। ਤੇ ਇਹ ਸਾਰੀਆਂ ਚੀਜ਼ਾਂ ਅਪਲੋਡ ਕਰਕੇ ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਜੀ ਕਿਸ ਤਰ੍ਹਾਂ ਦੇ ਲੱਗਦੇ ਆਪਣੇ ਛੋਟੇ ਛੋਟੇ ਵਲੌਗ ਪੰਜਾਬ ਨਾਲ ਜੁੜੇ ਹੋਏ। ਤੇ ਅੱਗੇ ਵੀ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਨਾਲ ਜੁੜੇ ਰਹਿਣ ਲਈ।